ਸ੍ਰੀ ਅਕਾਲ। ਅੱਜ ਦਾ ਟਾਪਿਕ ਸੁਣ ਕੇ ਮੈਂ ਬੜਾ ਭਾਵੁਕ ਇਮੋਸ਼ਨਲ ਹੋ ਗਿਆ ਸੀ। ਮੇਰਾ ਆਪਣਾ ਦਿਲ ਸੀ ਮੈਂ ਇਸ ਸਬਜੈਕਟ ਤੇ ਬੋਲਾਂ, ਪਰ ਮੈਂ ਬੀਇੰਗ ਆਰਟਿਸਟ ਮੈਂ ਆਪਣੇ ਕਿਤੇ ਤੱਕ ਹੀ ਰਹਾਂਗਾ, 2-3 ਮਿੰਟ ਦੀ ਯੂਥ ਹੋ ਕੇ। ਮੈਂ ਵਿਚਾਰ ਆਪਣੇ ਮਾਵੀ ਸਾਹਿਬ ਨੂੰ ਦੱਸਣੇ, ਜਿਹੜੇ ਵੀਰ ਜੀ ਬੋਲ ਰਹੇ ਸੀ, ਉਹਨਾਂ ਨੂੰ ਮੈਂ ਬਰੀਫ ਕੀਤਾ। ਮੈਂ ਖੁਦ BBMB ਤੋਂ ਰਿਟਾਇਰ ਹੋਇਆ ਤੇ ਬੜੀ ਮੰਦਭਾਗੀ ਗੱਲ ਹੈ, ਕੇਜਰੀਵਾਲ ਦੀ ਕੱਲ੍ਹ ਪੇਸ਼ੀ ਸੀ, ਉੱਥੋਂ ਐਗਜ਼ੰਪਸ਼ਨ ਲੈ ਕੇ ਆਇਆ ਕਿ ਮੈਂ ਪੰਜਾਬ ਵਿੱਚ ਦਾਨ ਦੇਣਾ, ਫਲੱਡਸ ਲੱਗੇ ਨੇ। ਇਹਦਾ ਸਿਸੋਦੀਆ, ਉਹਨਾਂ ਦੀ ਕੱਲ੍ਹ ਪੇਸ਼ੀ ਸੀ ਕੋਰਟ ਵਿੱਚ, ਝੂਠਾ ਐਫੀਡੇਵਿਟ ਦੇ ਕੇ ਆਏ ਨੇ ਤੇ ਕੱਖ ਨਹੀਂ ਕੀਤਾ ਉਹਨਾਂ। ਇੱਦਾਂ ਹੀ ਸੈਂਟਰ, ਮਤਲਬ ਪੰਜਾਬ ਦੇ ਨਾਲ ਪਤਾ ਨਹੀਂ ਸਾਰਿਆਂ ਦਾ ਕਿਉਂ ਪਿਆਰ ਹੈ, ਸਮਝ ਨਹੀਂ ਆਉਂਦੀ। ਚਲੋ ਮੈਂ ਆਪਣੀ ਲਾਈਨ ਤੇ ਆਉਣਾ। ਹੀਰ ਆਖਦੀ ਜੋਗੀਆ ਝੂਠ ਬੋਲੇਂ ਵੇ, ਕੌਣ ਰੁੱਠੜੇ ਯਾਰ ਮਨਾਉਂਦਾ ਵੇ। ਐਸਾ ਕੋਈ ਨਾ ਡਿੱਠਾ ਮੈਂ ਢੂੰਡ ਥੱਕੀ ਹਾਂ, ਜਿਹੜਾ ਗਿਆਂ ਨੂੰ ਮੁੜ ਲਿਆਉਂਦਾ ਵੇ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜਿਊ ਦਾ ਰੋਗ ਗਵਾਉਂਦਾ ਵੇ। ਭਲਾ ਦੱਸ ਖਾਂ ਚਿਰੀ ਵਿਚੁੰਨਿਆਂ ਨੂੰ ਕਦੋਂ ਰੱਬ ਸੁੱਤਾ ਘਰੀਂ ਮਿਲਾਉਂਦਾ ਵੇ। ਮੇਰਾ ਜਿਊ ਜੀਵਾ ਜਿਹੜਾ ਆਉਣ ਮੇਲੇ, ਓ ਸਿਰ ਸਦਕਾ ਉਸ ਦੇ ਨਾਉਂ ਦਾ।
ਵੇ ਭਲਾ ਮੋਏ ਤੇ ਵਿਛੜੇ ਹਾਏ ਕੌਣ ਮੇਲੇ, ਹਾਂ ਐਵੇਂ ਕੂੜਾ ਲੋਕ ਵਿਲਾਉਂਦਾ ਵੇ।
ਬਹੁਤ ਖੂਬ, ਬਹੁਤ ਖੂਬ।
ਨੂੰ ਇਸ ਤਰੰਨਮ ਦੇ ਵਿੱਚ ਗਾਇਆ ਜਾਵੇ। ਹੀਰ ਗਾਉਣੀ ਬਹੁਤ ਔਖੀ ਹੈ, ਹਰੇਕ ਗਾ ਨਹੀਂ ਸਕਦਾ, ਪਰ ਇਹਨਾਂ ਦੇ ਕੋਲ ਇੱਕ ਕਲਾ ਹੈ, ਸਾਨੂੰ ਬਹੁਤ ਚੰਗਾ ਲੱਗਦਾ। ਤੇ ਇਸ ਤੋਂ ਬਾਅਦ ਦਰਸ਼ਨ ਤਿਉਣਾ ਜੀ ਆ ਜਾਓ, ਇਹ ਥੋੜ੍ਹੀ ਜਿਹੀ ਕਾਹਲੀ।